ਸੰਗਤ ਜੀਓ, ਆਪ ਸਰਬੱਤ ਸੰਗਤਾਂ ਭਲੀ ਭਾਂਤ ਜਾਣੂ ਹੋ ਕਿ ਪੋਹ ਦੇ ਮਹੀਨੇ ਦੇ ਅੰਦਰ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਔਰ ਤਿਨਾਂ ਦਾ ਸਮੂਹ ਪਰਿਵਾਰ ਇਤਿਆਦਿਕ ਜਿੰਨੇ ਵੀ ਸਿੰਘ ਸਨ, ਅੱਜ ਦੇ ਦਿਨ ਇੱਕੀ ਦਸੰਬਰ ਸੱਤ ਪੋਹ ਨੂੰ, ਕਿਉਂਕਿ ਜਿਹੜੀ ਕਿਲ੍ਹਾ ਛੱਡਣ ਦੀ ਤਿਆਰੀ ਹੈ ਉਹ ਸਾਧ ਸੰਗਤ ਜੀ ਛੇ ਪੋਹ ਤੋਂ ਹੋ ਚੁੱਕੀ ਸੀ। ਸੋ ਅੱਜ ਦੇ ਦਿਨ ਸਤਿਗੁਰੂ ਜੀ ਨੇ ਸੱਤ ਪੋਹ ਨੂੰ ਅਨੰਦਪੁਰ ਦੇ ਨਗਰੀ ਦੇ ਅੰਦਰ ਜੋ ਆਨੰਦਗੜ੍ਹ ਕਿਲ੍ਹਾ ਹੈ ਉਹਨੂੰ ਛੱਡਣਾ ਕੀਤਾ ਔਰ ਸਤਿਗੁਰੂ ਜੀ ਨੇ ਅਕਾਲ ਪੁਰਖ ਦਾ ਓਟ ਆਸਰਾ ਤੱਕਦਿਆਂ ਹੋਇਆਂ ਖਾਲਸੇ ਦਾ ਔਰ ਮਾਤਾ ਜੀ ਦਾ ਹੁਕਮ ਮੰਨ ਕਰਕੇ ਕਿਲ੍ਹਾ ਛੱਡਣ ਦੇ ਲਈ ਸਤਿਗੁਰੂ ਜੀ ਰਾਜੀ ਹੋਏ ਹਨ। ਸੋ ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਦਿਨ ਦਾ ਇਹ ਸ਼ਹੀਦਾਂ ਦਾ ਜੋ ਇਤਿਹਾਸ ਹੈ, ਉਨੇ ਦਿਨ ਹਰ ਇੱਕ ਸਿੱਖ ਵਾਸਤੇ, ਚਾਹੇ ਉਹ ਸਿੱਖ ਹੈ ਚਾਹੇ ਗੈਰ ਸਿੱਖ ਹੈ, ਕਿਉਂਕਿ ਕਿਸੇ ਕਵੀ ਦੇ ਬਹੁਤ ਸੁੰਦਰ ਬੋਲ ਹਨ, ਉਹ ਲਿਖਦਾ ਕਹਿੰਦਾ, ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਸੋ ਭਾਈ ਸਾਰੀਆਂ ਸੰਗਤਾਂ ਨੂੰ, ਚਾਹੇ ਕੋਈ ਗੁਰ ਗੁਰਸਿੱਖ ਹੈ, ਚਾਹੇ ਸਿੱਖ ਹੈ, ਚਾਹੇ ਗੈਰ ਸਿੱਖ ਹੈ, ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਕਿ ਇਹਨਾਂ ਦਿਨਾਂ ਦੇ ਅੰਦਰ ਸਾਦਾ ਪ੍ਰਸ਼ਾਦਾ ਪਾਣੀ ਛਕਣਾ ਕਰੋ ਔਰ ਸਾਦੇ ਬਿਸਤਰਿਆਂ 'ਤੇ ਸੌਣਾ, ਭਾਵ ਕਿ ਸਤਿਗੁਰੂ ਜੀ ਦੇ ਵਿਯੋਗ ਦੇ ਵਿੱਚ ਮਨ ਨੂੰ ਲਪਾਏ ਮਨ ਕਰਕੇ ਔਰ ਸਤਿਗੁਰੂ ਜੀ ਦਾ ਓਟ ਆਸਰਾ ਤੱਕਦਿਆਂ ਹੋਇਆਂ ਸਤਿਗੁਰਾਂ ਦੀ ਤੇ ਇਹਨਾਂ ਦੇ ਸਮੂਹ ਪਰਿਵਾਰ ਦੀ, ਸਾਹਿਬਜ਼ਾਦਿਆਂ ਦੀ ਚੜ੍ਹਦੀ ਕਲਾ ਦੇ ਨਿਮਿਤ ਵੇਖੋ ਜਿਨ੍ਹਾਂ ਨੇ ਸਾਡੇ ਵਾਸਤੇ ਐਡਾ ਵੱਡਾ ਬਲੀਦਾਨ ਦਿੱਤਾ। ਸੋ ਸਾਡਾ ਵੀ ਫਰਜ਼ ਬਣਦਾ ਹੈ ਕਿ ਆਪਣੇ ਚੌਵੀ ਘੰਟਿਆਂ ਦੇ ਵਿੱਚੋਂ, ਜਿਵੇਂ ਕਬੀਰ ਸਾਹਿਬ ਜੀ ਦਾ ਬਹੁਤ ਸੁੰਦਰ ਬਚਨ ਹੈ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ ਦੇ ਮਹਾਂਵਾਕਾਂ ਅਨੁਸਾਰ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਜੋ ਵੀ ਵੀਰ ਭੈਣ ਭਰਾ ਜਿਹੜੇ ਨਿਤਨੇਮ ਕਰਦੇ ਹੈ, ਬਾਣੀ ਪੜ੍ਹਦੇ ਹੈ, ਬਹੁਤ ਵਧੀਆ ਗੱਲ, ਉਹ ਵੱਧ ਤੋਂ ਵੱਧ ਬਾਣੀ ਪੜ੍ਹਨ, ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਕਰਨ, ਚਾਹੇ ਰੋਜ਼ਾਨਾ ਇੱਕ ਪਾਠ ਕਰੋ ਚਾਹੇ ਦੋ ਕਰੋ, ਆਪੋ ਆਪਣੀ ਸ਼ਰਧਾ ਦੇ ਮੁਤਾਬਕ। ਔਰ ਜਿਹੜੇ ਵੀਰ ਭਰਾ ਜਿਨ੍ਹਾਂ ਦੀ ਸੰਥਿਆ ਨਹੀਂ ਹੋਈ, ਜਿਹੜੇ ਬਾਣੀ ਦਾ ਪਾਠ ਨਹੀਂ ਕਰਦੇ, ਉਹਨਾਂ ਨੇ ਮਨ ਦੇ ਵਿੱਚ ਸ਼ੰਕਾ ਨਹੀਂ ਕਰਨਾ। ਉਹਨਾਂ ਨੇ ਆਪਣੇ ਰੋਜ਼ ਜੀ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸੰਧਿਆ ਦੇ ਵੇਲੇ ਤੱਕ ਜਿੰਨੇ ਵੀ ਸਤਿਗੁਰੂ ਜੀ ਨੇ ਸਵਾਸ ਬਖਸ਼ੇ ਹੈ, ਉਹਨਾਂ ਦੇ ਵਿੱਚੋਂ ਦਸਵਾਂ ਹਿੱਸਾ ਕੱਢਦੇ ਹਾਂ ਸਵਾਸਾਂ ਦਾ, ਭਾਵ ਦਸ ਕੁ ਮਿੰਟ ਦੇ ਵਾਸਤੇ ਮੂਲ ਮੰਤਰ ਜਾਂ ਗੁਰਮੰਤਰ ਵਾਹਿਗੁਰੂ ਦੇ ਸ਼ਬਦ ਦੇ ਨਾਲ ਜੁੜ ਕਰਕੇ ਹਾਜ਼ਰੀ ਲਵਾਓ, ਤਾਂ ਕਰਕੇ ਸਾਡਾ ਵੀ ਇਸ ਧਰਤੀ ਤੇ ਆਉਣਾ ਸਫਲ ਹੋ ਸਕੇ। ਸੋ ਇੰਨੀਆਂ ਬੇਨਤੀਆਂ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਦਿਖਾ ਦਿਓ ਇੱਕ ਮਿੰਟ, ਹਜੇ ਚੜਾਇਓ ਨਾ।